ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬਿੱਤ। ਗੁਰਮੁਖ ਮਨ ਬਚ ਕਰਮ ਇਕੱਤਰ ਭਏ, ਅੰਗ ਅੰਗ ਬਿਸਮ ਸਰਬੰਗ ਮੈਂ ਸਮਾਏ ਹੈ। ਗੁਰਮੁਖ ਮਨ ਬਚ ਕਰਮ ਇਕੱਤਰ ਭਏ, ਅੰਗ ਅੰਗ ਬਿਸਮ ਸਰਬੰਗ ਮੈਂ ਸਮਾਏ ਹੈ। ਪ੍ਰੇਮ ਰਸ ਅੰਮ੍ਰਿਤ ਨਿਧਾਨ ਪਾਣ ਕੈ ਮਧੂਨ, ਰਸਨਾ ਥਕਤ ਭਈ ਕਹਿਤ ਨ ਆਏ ਹੈ। ਜਗ ਮਗ ਪ੍ਰੇਮ ਜੋਤ ਅਤ ਅਚਰਜ ਮੈਂ, ਲੋਚਨ ਚਕਿਤ ਭਏ ਹੇਰਤ ਹੇਰਾਏ ਹੈ। ਰਾਗ ਨਾਦ ਬਾਦ ਬਿਸਮਾਦ ਪ੍ਰੇਮ ਧੁਨ ਸੁਣ, ਸ਼ਰਵਣ ਸੁਰਤ ਬਿਲੈ ਬਿਲੈ ਬਿਲਾਏ ਹੈ। ਰਾਗ ਨਾਦ ਬਾਦ ਬਿਸਮਾਦ ਪ੍ਰੇਮ ਧੁਨ ਸੁਣ, ਸ਼ਰਵਣ ਸੁਰਤ ਬਿਲੈ ਬਿਲੈ ਬਿਲਾਏ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ, ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦਾਸ ਜੀ 52 ਨੰਬਰ ਕਬਿੱਤ ਦੇ ਵਿੱਚ ਜੋ ਸਾਨੂੰ ਗੁਰਮਤਿ ਦੀ ਸੋਝੀ ਬਖਸ਼ਿਸ਼ ਕਰ ਰਹੇ ਨੇ, ਆਓ ਉਸ ਦੀ ਵਿਚਾਰ ਨਾਲ ਜੁੜੀਏ। ਭਾਈ ਸਾਹਿਬ ਜੀ ਬਚਨ ਕਰਦੇ ਨੇ, ਗੁਰਮੁਖ ਮਨ ਬਚ ਕਰਮ ਇਕੱਤਰ ਭਏ। ਗੁਰੂ ਦੇ ਚਰਨਾਂ ਨਾਲ ਜੁੜਿਆ ਹੋਇਆ ਗੁਰਸਿੱਖ ਗੁਰਮੁਖ ਗੁਰੂ ਦੀ ਮੱਤ ਲੈ ਕੇ ਗੁਰੂ ਦੇ ਗਿਆਨ, ਗੁਰੂ ਦੇ ਉਪਦੇਸ਼ ਨੂੰ ਕਮਾਉਂਦਾ ਹੈ ਤੇ ਗੁਰਮਤਿ ਕਮਾਉਂਦਿਆਂ, ਗੁਰੂ ਦੇ ਉਪਦੇਸ਼ ਤੇ ਚੱਲਦਿਆਂ, ਗੁਰੂ ਦੀ ਸਿੱਖਿਆ ਅਨੁਸਾਰ ਜੀਵਨ ਜਿਉਂਦਿਆਂ ਉਹਦਾ ਜੀਵਨ ਇਕਾਗਰ ਹੋ ਜਾਂਦਾ ਹੈ। ਭਾਈ ਸਾਹਿਬ ਜੀ ਕਹਿੰਦੇ, ਮਨ ਕਰਕੇ, ਬਚਨ ਕਰਕੇ, ਕਰਮ ਕਰਕੇ ਉਹ ਇਕਾਗਰ ਹੋ ਜਾਂਦਾ ਹੈ। ਪਿੱਛੇ ਕੁਝ ਕਬਿੱਤ ਇਸੇ ਪ੍ਰਕਰਨ ਦੇ ਅਸੀਂ ਸਰਵਣ ਕੀਤੇ ਸੀ, ਜਿਨ੍ਹਾਂ ਵਿੱਚ ਭਾਈ ਗੁਰਦਾਸ ਜੀ ਨੇ ਗੁਰਮੁਖ ਦੇ ਬਾਬਤ ਇਹ ਬਚਨ ਕਹੇ ਕਿ ਗੁਰੂ ਦੀ ਸਿੱਖਿਆ ਕਮਾਉਂਦਾ ਗੁਰਸਿੱਖ ਜਿਹੜਾ ਹੈ, ਉਹ ਮਨ ਬਚ ਕਰਮ ਕਰਕੇ ਇਕਾਗਰ ਹੋ ਜਾਂਦਾ ਹੈ। ਭਾਵ ਜੋ ਉਹਦੇ ਮਨ ਵਿੱਚ ਫੁਰਨਾ ਹੈ, ਉਹੀ ਸ਼ੁਭ ਫੁਰਨਾ ਉਹਦੇ ਬਚਨਾਂ ਦੇ ਵਿੱਚ ਹੈ ਤੇ ਉਹੀ ਜਿਹੜੇ ਮੁਖ ਚੋਂ ਬਚਨ ਕਹਿੰਦਾ ਹੈ, ਉਹਨਾਂ ਦੇ ਅਨੁਸਾਰ ਹੀ ਉਹ ਕਰਮ ਕਰਦਾ ਹੈ। ਆਮ ਤੌਰ ਤੇ ਸਾਡੇ ਜੀਵਨ ਦੇ ਵਿੱਚ ਕੁਝ ਐਸੇ ਸਮੇਂ ਆਉਂਦੇ ਨੇ ਜਾਂ ਸਾਡਾ ਜੀਵਨ ਕੁਝ ਇਸ ਤਰ੍ਹਾਂ ਦਾ ਹੈ ਕਿ ਸਾਡੇ ਮਨ ਵਿੱਚ ਤੇ ਕੁਝ ਹੋਰ ਹੁੰਦਾ ਹੈ, ਜ਼ੁਬਾਨ ਤੋਂ ਅਸੀਂ ਕੁਝ ਹੋਰ ਬੋਲਦੇ ਹਾਂ ਤੇ ਅਸਲ ਵਿੱਚ ਸਾਡਾ ਜੀਵਨ ਬਿਲਕੁਲ ਉਹਦੇ ਤੋਂ ਵੱਖਰਾ ਹੋ ਜਾਂਦਾ ਹੈ। ਕਰਮ ਸਾਡੇ ਬਿਲਕੁਲ ਸਾਡੇ ਕਹੇ ਅਨੁਸਾਰ ਜਾਂ ਸਾਡੇ ਫੁਰਨੇ ਅਨੁਸਾਰ ਨਹੀਂ ਹੁੰਦੇ। ਪਰ ਜਿਹੜਾ ਗੁਰਮੁਖ ਹੈ, ਗੁਰਸਿੱਖ ਹੈ, ਉਹਦਾ ਜੀਵਨ ਬੜਾ ਵਿਲੱਖਣ ਹੈ। ਇਸੇ ਕਰਕੇ ਹੀ ਗੁਰਸਿੱਖੀ ਨੂੰ ਨਿਰਮਲ ਪੰਥ ਕਿਹਾ, ਗੁਰਮੁਖਤਾਈ ਨੂੰ ਸਤਿਗੁਰੂ ਨੇ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਦਿੱਤਾ ਹੈ, ਕਿਉਂਕਿ ਜਿਹੜਾ ਗੁਰਮੁਖ ਦਾ ਜੀਵਨ ਹੈ ਉਹ ਆਮ ਜੀਵਨ ਦੇ ਨਾਲੋਂ ਬਿਲਕੁਲ ਨਿਰਾਲਾ ਤੇ ਵਿਲੱਖਣ ਹੋ ਜਾਂਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰਮੁਖ ਜਿਹੜਾ ਹੈ ਉਹਦੇ ਮਨ ਵਿੱਚ, ਉਹਦੇ ਬਚਨਾਂ ਵਿੱਚ, ਉਹਦੇ ਕਰਮਾਂ ਵਿੱਚ ਇਕਾਗਰਤਾ ਆ ਜਾਂਦੀ ਹੈ। ਮਨ ਬਚ ਕਰਮ ਇਕੱਤਰ ਭਏ। ਗੁਰਸਿੱਖ ਦੇ ਭਾਈ ਗੁਰਦਾਸ ਜੀ ਕਹਿੰਦੇ ਮਨ, ਬਚਨ ਤੇ ਕਰਮ ਇਕੱਤਰ ਹੋ ਜਾਂਦੇ ਨੇ, ਉਹ ਇਕਾਗਰ ਹੋ ਜਾਂਦਾ ਹੈ। ਅੰਗ ਅੰਗ ਬਿਸਮ ਸਰਬੰਗ ਮੈਂ ਸਮਾਏ ਹੈ। ਹੁਣ ਭਾਈ ਗੁਰਦਾਸ ਜੀ ਕਹਿੰਦੇ ਨੇ, ਉਹ ਜਿਹੜਾ ਗੁਰਸਿੱਖ ਹੈ, ਜਿਹੜਾ ਸ਼ਰਧਾਵਾਨ ਸਤਿਗੁਰੂ ਦਾ ਸਨਮੁਖ ਸੇਵਕ ਬਣਦਾ ਹੈ, ਭਾਈ ਗੁਰਦਾਸ ਜੀ ਕਹਿੰਦੇ ਉਹ ਆਪਣੇ ਹਰੇਕ ਅੰਗ ਨੂੰ ਬਿਸਮਾਦ ਸਵਰੂਪ ਸਰਬ ਵਿਆਪੀ ਵਾਹਿਗੁਰੂ ਜੀ ਦੇ ਵਿੱਚ ਸਮਾ ਕੇ ਰੱਖਦਾ ਹੈ। ਭਾਵ ਉਹਦਾ ਅੰਗ ਅੰਗ ਉਸ ਵਾਹਿਗੁਰੂ ਜੀ ਦੇ ਵਿੱਚ ਸਮਾਇਆ ਹੋਇਆ, ਉਹਦੀ ਰੋਮ ਰੋਮ ਦੇ ਵਿੱਚ ਵਾਹਿਗੁਰੂ ਜੀ ਵਸੇ ਹੋਏ ਨੇ। ਉਹਦੇ ਨੇਤਰਾਂ ਵਿੱਚ ਵੀ ਵਾਹਿਗੁਰੂ, ਉਹਦੇ ਸ਼ਬਦਾਂ ਵਿੱਚ ਵੀ ਵਾਹਿਗੁਰੂ, ਉਹਦੇ ਕੰਨਾਂ ਵਿੱਚ ਵੀ ਵਾਹਿਗੁਰੂ, ਉਹਦੇ ਕਰਮਾਂ ਵਿੱਚ ਵੀ ਵਾਹਿਗੁਰੂ। ਉਹ ਹਰ ਵੇਲੇ ਉਸ ਵਾਹਿਗੁਰੂ ਜੀ ਦੇ ਵਿੱਚ ਸਮਾਇਆ ਰਹਿੰਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਉਹਦਾ ਅੰਗ ਅੰਗ ਸਰਬ ਅੰਗ ਭਾਵ ਸਭਨਾਂ ਵਿੱਚ ਵਿਆਪਕ ਪ੍ਰਭੂ ਦੇ ਵਿੱਚ ਅਭੇਦ ਹੁੰਦਾ ਹੈ। ਪ੍ਰੇਮ ਰਸ ਅੰਮ੍ਰਿਤ ਨਿਧਾਨ ਪਾਣ ਕੈ ਮਧੂਨ। ਸਤਿਗੁਰੂ ਦੇ ਕੋਲੋਂ ਗੁਰ ਮੰਤਰ ਲੈਂਦਾ ਹੈ, ਮੂਲ ਮੰਤਰ ਗੁਰ ਮੰਤਰ ਜਿਹੜਾ ਹੈ ਉਹਨੂੰ ਦ੍ਰਿੜ ਕਰਕੇ ਉਹਦਾ ਅਭਿਆਸ ਕਰਦਾ ਹੈ। ਤੇ ਭਾਈ ਗੁਰਦਾਸ ਜੀ ਕਹਿੰਦੇ ਐਸਾ ਗੁਰਸਿੱਖ ਅਕਾਲ ਪੁਰਖ ਦੇ ਨਾਮ ਰੂਪੀ ਅੰਮ੍ਰਿਤ ਦੇ ਖਜ਼ਾਨੇ ਨੂੰ ਚੱਖਦਾ ਹੈ, ਪ੍ਰੇਮ ਰਸ ਨੂੰ ਪੀਂਦਾ ਹੈ। ਇਸ ਰਸ ਨੂੰ ਪ੍ਰਾਪਤ ਕਰਕੇ ਭਾਈ ਗੁਰਦਾਸ ਜੀ ਨੇ ਮਦੋਨ ਸ਼ਬਦ ਵਰਤਿਆ ਹੈ। ਮਦੋਨ ਦਾ ਅਰਥ ਹੈ ਮਸਤ ਹੋਣਾ। ਭਾਈ ਗੁਰਦਾਸ ਜੀ ਕਹਿੰਦੇ ਉਹ ਗੁਰਸਿੱਖ ਫਿਰ ਨਾਮ ਅੰਮ੍ਰਿਤ ਰਸ ਦੇ ਪਰਮ ਪਿਆਲੇ ਨੂੰ ਪੀ ਕੇ ਬਿਲਕੁਲ ਮਸਤ ਹੋ ਜਾਂਦਾ ਹੈ। ਉਹ ਜਿਵੇਂ ਆਮ ਤੌਰ ਤੇ ਲੋਕ ਮਸਤ ਹੋ ਜਾਂਦੇ ਨੇ ਨਸ਼ਾ ਕਰਕੇ, ਉਹਨਾਂ ਨੂੰ ਸੁੱਧ ਬੁੱਧ ਭੁੱਲ ਜਾਂਦੀ ਹੈ। ਪਰਮਾਤਮਾ ਦੇ ਨਾਮ ਦਾ ਰਸ, ਪ੍ਰੇਮ ਦਾ ਰਸ ਵੀ ਕੁਝ ਐਸਾ ਹੀ ਹੈ।
ਉਹਨੂੰ ਪ੍ਰਾਪਤ ਕਰਕੇ ਵੀ ਦੁਨੀਆ ਦੇ ਖਿਆਲ, ਦੁਨੀਆ ਦੇ ਫੁਰਨੇ ਭੁੱਲ ਜਾਂਦੇ ਨੇ, ਵਿਸ਼ੇ ਵਿਕਾਰਾਂ ਤੋਂ ਉਪਰਾਮ ਹੋ ਜਾਂਦਾ ਹੈ, ਪ੍ਰੇਮ ਰਸ ਦੇ ਵਿੱਚ ਉਹ ਮਤਵਾਲਾ ਹੋ ਜਾਂਦਾ ਹੈ। ਭਾਈ ਗੁਰਦਾਸ ਜੀ ਕਹਿੰਦੇ, ਪ੍ਰੇਮ ਰਸ ਅੰਮ੍ਰਿਤ ਨਿਧਾਨ ਪਾਨ ਕੈ ਮਦੋਣ। ਪਾਨ ਦਾ ਅਰਥ ਹੁੰਦਾ ਛਕਣਾ ਜਾਂ ਪੀ ਲੈਣਾ। ਭਾਈ ਗੁਰਦਾਸ ਜੀ ਕਹਿੰਦੇ ਨੇ ਪ੍ਰੇਮ ਰਸ, ਪ੍ਰੇਮ ਦਾ ਰਸ, ਅੰਮ੍ਰਿਤ ਦਾ ਖਜ਼ਾਨਾ ਜਿਹੜਾ ਹੈ, ਉਹਨੂੰ ਉਹ ਪੀ ਕੇ ਪ੍ਰਾਪਤ ਕਰਕੇ ਗੁਰਸਿੱਖ ਮਦੋਣ, ਮਤਵਾਲਾ, ਮਸਤ ਹੋ ਜਾਂਦਾ ਹੈ। ਰਸਨਾ ਥਕਤ ਭਈ ਕਹਿਤ ਨ ਆਏ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਉਹਦੇ ਜਿਹੜੇ ਇਹ ਅਵਸਥਾ ਹੈ, ਉਹਨੂੰ ਬਿਆਨ ਕਰਦਿਆਂ ਕਰਦਿਆਂ ਜੀਭਾ ਥੱਕ ਜਾਂਦੀ ਹੈ, ਪਰ ਉਹਦੇ ਬਾਬਤ ਉਹਦੀ ਸ਼ੋਭਾ, ਉਸ ਅਵਸਥਾ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਜੀਭ ਥੱਕ ਜਾਂਦੀ ਹੈ ਉਹਦੇ ਗੁਣ ਗਾਉਂਦੀ, ਪਰ ਭਾਈ ਗੁਰਦਾਸ ਜੀ ਕਹਿੰਦੇ ਉਹ ਕਹਿਣੀ ਵਿੱਚ ਨਹੀਂ ਆਉਂਦਾ। ਜਾਂ ਭਾਈ ਸਾਹਿਬ ਜੀ ਨੇ ਇਹਦੇ ਅਰਥ ਇਉਂ ਕੀਤੇ ਨੇ ਕਿ ਰਸਨਾ ਜਿਹੜੀ ਉਸ ਦੀ, ਭਾਵ ਜਿਹੜਾ ਨਾਮ ਅੰਮ੍ਰਿਤ ਦੇ ਪਿਆਲੇ ਨੂੰ ਪੀ ਲੈਂਦਾ ਹੈ, ਉਹਦੀ ਜਿਹੜੀ ਰਸਨਾ ਹੈ ਹੋਰ ਰਸਾਂ ਕਸਾਂ ਤੋਂ ਥੱਕ ਜਾਂਦੀ ਹੈ। ਰਸਨਾ ਥਕਤ ਭਈ, ਉਹਦੀ ਰਸਨਾ ਦੁਨਿਆਵੀ ਰਸਾਂ ਕਸਾਂ ਤੋਂ ਥੱਕ ਜਾਂਦੀ ਹੈ, ਜਾਂ ਦੁਨਿਆਵੀ ਸ਼ਬਦ ਜਿਹੜੇ ਬੋਲ ਜਿਹੜੇ ਨੇ ਉਹਨਾਂ ਨੂੰ ਕਥ ਕਥ ਕੇ ਥੱਕ ਜਾਂਦੀ ਹੈ, ਭਾਵ ਹੁੱਟ ਜਾਂਦੀ ਹੈ, ਭਾਵ ਉਹਨਾਂ ਦੁਨਿਆਵੀ ਗੱਲਾਂ, ਨਿੰਦਿਆ ਚੁਗਲੀ ਵਾਲੇ ਜਾਂ ਹੋਰ ਜਿਹੜੇ ਬਚਨ ਨੇ, ਫਿੱਕੇ ਬੋਲ ਨੇ, ਉਹਨਾਂ ਨੂੰ ਬੋਲਣੋਂ ਹਟ ਜਾਂਦੀ ਹੈ। ਕੇਵਲ ਨਾਮ ਰਸ ਨੂੰ ਉਹ ਪ੍ਰਾਪਤ ਕਰਕੇ ਨਾਮ ਦੇ ਰਸ ਨੂੰ ਮਾਣਦੀ ਹੈ। ਭਾਈ ਗੁਰਦਾਸ ਜੀ ਕਹਿੰਦੇ ਕਹਿਤ ਨਾ ਆਏ ਹੈ, ਤੇ ਇਹ ਅਵਸਥਾ ਜਿਹੜੀ ਹੈ ਭਾਈ ਗੁਰਦਾਸ ਜੀ ਕਹਿੰਦੇ ਨੇ ਇਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਇਹ ਅਲੌਕਿਕ ਨਾਮ ਰਸ ਜਿਹੜਾ ਹੈ ਜਦੋਂ ਇਹ ਗੁਰਸਿੱਖ ਪ੍ਰਾਪਤ ਕਰ ਲੈਂਦਾ ਹੈ ਤੇ ਭਾਈ ਗੁਰਦਾਸ ਜੀ ਕਹਿੰਦੇ ਫਿਰ ਇਹ ਕਹਿਣ ਵਿੱਚ ਨਹੀਂ ਆਉਂਦਾ ਕਿ ਉਹਨੂੰ ਕਿਹੜਾ ਇਹ ਪਰਮ ਰਸ ਮਿਲਦਾ ਹੈ। ਇਹਦੀ ਜਿਹੜੀ ਸ਼ਬਦਾਂ ਦੇ ਵਿੱਚ ਬਿਆਨ ਕਰਕੇ ਸੋਝੀ ਨਹੀਂ ਪ੍ਰਾਪਤ ਕੀਤੀ ਜਾ ਸਕਦੀ। ਜਗ ਮਗ ਪ੍ਰੇਮ ਜੁਤ ਅਤ ਅਸਚਰਜ ਮੈਂ। ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਗੁਰੂ ਦੇ ਕੋਲੋਂ ਨਾਮ ਲੈ ਕੇ ਜਦੋਂ ਉਹਦਾ ਅਭਿਆਸ ਕਰਦਾ ਹੈ, ਗੁਰਸਿੱਖ ਨਾਮ ਦਾ ਅੰਦਰ ਅਭਿਆਸ ਕਰਦਾ ਹੈ, ਤੇ ਉਹਦੇ ਅੰਦਰ ਨਾਮ ਸਿਮਰਨ ਦੇ ਪ੍ਰੇਮ ਦੀ ਜਿਹੜੀ ਜੋਤ ਹੈ, ਅੰਦਰ ਜਿਹੜੀ ਜੋਤ ਹੈ, ਭਾਈ ਗੁਰਦਾਸ ਜੀ ਕਹਿੰਦੇ ਉਹ ਅਚਰਜ ਰੂਪ ਦੇ ਵਿੱਚ ਲਟ ਲਟ ਹੋ ਕੇ ਜਗਣ ਲੱਗਦੀ ਹੈ। ਭਾਵ ਉਹਦੇ ਅੰਦਰੋਂ ਪ੍ਰੇਮ ਰਸ ਉਪਜਦਾ ਹੈ, ਉਹਦੇ ਅੰਦਰੋਂ ਨਾਮ ਦਾ ਰਸ ਪੈਦਾ ਹੁੰਦਾ ਹੈ, ਗਿਆਨ ਦਾ ਚਾਨਣ ਹੋ ਜਾਂਦਾ ਹੈ, ਉਹਦੇ ਅੰਦਰ ਉਹ ਜੋਤ ਜਿਹੜੀ ਪਰਮਾਤਮਾ ਦੀ ਪਰਮ ਜੋਤ ਹੈ ਉਹ ਜਗ ਜਾਂਦੀ ਹੈ। ਭਾਈ ਗੁਰਦਾਸ ਜੀ ਕਹਿੰਦੇ ਲਟ ਲਟ ਕਰਕੇ ਉਹ ਜਗਮਗ ਹੋ ਉੱਠਦੀ ਹੈ ਜੋਤ। ਲੋਚਣ ਚਕਿਤ ਭਏ ਹੇਰਤ ਹੇਰਾਏ ਹੈ। ਭਾਈ ਗੁਰਦਾਸ ਜੀ ਕਹਿੰਦੇ ਉਸ ਅਵਸਥਾ ਨੂੰ ਵੇਖ ਕੇ ਜਦੋਂ ਉਹਦੇ ਅੰਦਰ ਗਿਆਨ ਦੀ ਜੋਤ ਪ੍ਰਗਟ ਹੁੰਦੀ ਹੈ, ਉਹਦੇ ਚਿਹਰੇ ਦਾ ਤੇਜ ਪ੍ਰਤਾਪ ਜਿਹੜਾ ਹੈ ਉਹ ਇੰਨਾ ਵੱਧ ਜਾਂਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਉਸ ਗੁਰਸਿੱਖ ਦੇ ਤੇਜ ਪ੍ਰਤਾਪ ਨੂੰ ਵੇਖ ਕੇ ਲੋਚਨ ਚਕਿਤ ਭਏ, ਕਹਿੰਦੇ ਨੇਤਰ ਜਿਹੜੇ ਨੇ ਚਕਰਿਤ ਹੋ ਜਾਂਦੇ ਨੇ, ਭਾਵ ਉਹਦੇ ਵੱਲ ਤੱਕਿਆ ਹੀ ਨਹੀਂ ਜਾ ਸਕਦਾ। ਐਸੇ ਬੜੇ ਗੁਰਸਿੱਖ ਗੁਰਮੁਖ ਨੇ ਜਿਨ੍ਹਾਂ ਨੇ ਨਾਮ ਸਿਮਰਨ ਅਭਿਆਸ ਕੀਤਾ, ਉਹਨਾਂ ਦੇ ਅੰਦਰੋਂ ਪਰਮਾਤਮਾ ਦੇ ਨਾਮ ਸਿਮਰਨ ਦੁਆਰਾ ਉਹ ਜੋਤ ਜਦੋਂ ਜਗ ਗਈ, ਉਹਨਾਂ ਦੇ ਚਿਹਰੇ ਤੇ ਉਹਦਾ ਪ੍ਰਭਾਵ ਐਸਾ ਅਚਰਜ ਜਿਹੜਾ ਖੇੜਾ ਲੈ ਕੇ ਆਉਂਦਾ ਹੈ, ਉਹਨਾਂ ਦਾ ਚਿਹਰਾ ਜਗਮਗ ਕਰ ਉੱਠਦਾ ਹੈ। ਤੇ ਐਸੇ ਗੁਰਸਿੱਖਾਂ ਦੇ ਚਿਹਰੇ ਵੱਲ ਤੱਕਿਆਂ ਭਾਈ ਗੁਰਦਾਸ ਜੀ ਦੇ ਬਚਨਾਂ ਅਨੁਸਾਰ ਮਨ ਚਕਰਿਤ ਹੋ ਜਾਂਦਾ ਹੈ। ਤੇ ਸੱਚ ਇਹ ਹੈ ਕਿ ਐਸੇ ਜੀਵਨ ਜਿਉਣ ਵਾਲੇ ਗੁਰਸਿੱਖ ਗੁਰਮੁਖਾਂ ਦੇ ਚਿਹਰੇ ਵੱਲ ਇੱਕ ਟਕੀ ਲਾ ਕੇ ਕੋਈ ਤੱਕ ਵੀ ਨਹੀਂ ਸਕਦਾ। ਭਾਈ ਗੁਰਦਾਸ ਜੀ ਕਹਿੰਦੇ ਨੇਤਰ ਚਕਰਿਤ ਹੋ ਜਾਂਦੇ ਨੇ, ਹੇਰਤ ਹੈਰਾਏ ਹੈ, ਤੇ ਉਹਨਾਂ ਨੂੰ ਵੇਖ ਕੇ ਜਿਹੜੀ ਅਵਸਥਾ ਬਣਦੀ ਉਹ ਹੈਰਾਨੀ ਵਾਲੀ ਹੈ। ਭਾਈ ਗੁਰਦਾਸ ਜੀ ਕਹਿੰਦੇ ਬੜੀ ਅਚਰਜ ਅਵਸਥਾ, ਹੈਰਾਨ ਕਰਨ ਵਾਲੀ ਬਿਰਤੀ ਬਣਦੀ ਹੈ ਕਿ ਉਹਨਾਂ ਨੂੰ ਤੱਕ ਕੇ ਮਨ ਹੈਰਾਨ ਹੁੰਦਾ ਹੈ। ਰਾਗ ਨਾਦ ਬਾਦ ਬਿਸਮਾਦ ਪ੍ਰੇਮ ਧੁਨ ਸੁਣ। ਭਾਈ ਗੁਰਦਾਸ ਜੀ ਕਹਿੰਦੇ ਨਾਮ ਸਿਮਰਨ ਦਾ ਅਭਿਆਸ ਕਰਨ ਵਾਲੇ ਜਿਹੜੇ ਗੁਰਸਿੱਖ ਨੇ, ਉਹਨਾਂ ਦੇ ਕੰਨਾਂ ਦੀ ਸੁਣਨ ਸ਼ਕਤੀ ਜਿਹੜੀ ਹੈ ਉਹ ਨਾਮ ਸਿਮਰਨ ਪ੍ਰੇਮ ਦੀ ਅਲੌਕਿਕ ਧੁਨੀ ਨੂੰ ਸਰਵਣ ਕਰ ਲੈਂਦੀ ਹੈ। ਉਸ ਆਨੰਦ ਅਵਸਥਾ ਦੇ ਵਿੱਚ ਉਹਨਾਂ ਦਾ ਅੰਦਰ ਉਹਨਾਂ ਦਾ ਮਨ ਲੀਨ ਹੋ ਜਾਂਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਬਾਹਰਲੇ ਜਿਹੜੇ ਵਾਜੇ ਨੇ ਉਹਨਾਂ ਦੀ ਧੁਨੀ ਮਨ ਉਹਨਾਂ ਵਾਸਤੇ ਬੰਦ ਹੋ ਜਾਂਦੀ ਹੈ। ਸਰਵਣ ਸੁਰਤ ਬਿਲੈ ਬਿਲੈ ਬਿਲਾਏ ਹੈ। ਭਾਈ ਗੁਰਦਾਸ ਜੀ ਕਹਿੰਦੇ ਜਿਹੜੀ ਸਰਵਣ ਸੁਰਤ, ਕੰਨਾਂ ਦੀ ਸੁਣਨ ਸ਼ਕਤੀ ਜਿਹੜੀ ਹੈ, ਬਾਹਰਲੇ ਵਾਜੇ, ਬਾਹਰਲੇ ਰਾਗ, ਬਾਹਰਲੇ ਨਾਦ, ਬਾਹਰ ਦੇ ਜਿੰਨੇ ਸੰਗੀਤ ਨੇ, ਇਹਨਾਂ ਵੱਲੋਂ ਬਿਲਕੁਲ ਉਹਨਾਂ ਦੀ ਸੁਰਤ, ਬਿਲਾਏ ਦਾ ਅਰਥ ਹੈ ਮਿਟ ਜਾਂਦੀ ਹੈ, ਨਾਸ਼ ਹੋ ਜਾਂਦੀ ਹੈ। ਉਹਨਾਂ ਦੀ ਸੁਰਤ ਜਿਹੜੀ ਹੈ, ਭਾਈ ਗੁਰਦਾਸ ਜੀ ਕਹਿੰਦੇ ਨੇ ਪ੍ਰੇਮ ਧੁਨ ਸੁਣ, ਪ੍ਰਮਾਤਮਾ ਦੇ ਪ੍ਰੇਮ ਨਾਮ ਸਿਮਰਨ ਦੇ ਜਿਹੜੇ ਨਾਦ ਨੇ ਉਹਨਾਂ ਨੂੰ, ਉਸ ਅਵਸਥਾ ਨੂੰ ਪ੍ਰਾਪਤ ਕਰ ਲੈਂਦੀ ਹੈ, ਸੁਣ ਲੈਂਦੀ, ਅਨਹਦ ਨਾਦ ਨੂੰ ਕਹੀਏ ਸੁਣ ਲੈਂਦੀ ਹੈ। ਉਹਨਾਂ ਦੀ ਸੁਣਨ ਸ਼ਕਤੀ ਪਰਮਾਤਮਾ ਦੇ ਪਰਮ ਨਾਦ, ਅਨਹਦ ਨਾਦ ਨੂੰ ਸੁਣ ਕੇ ਉਹਦੇ ਵਿੱਚ ਲੀਨ ਹੋ ਜਾਂਦੀ ਹੈ। ਭਾਈ ਗੁਰਦਾਸ ਜੀ ਕਹਿੰਦੇ ਦੁਨਿਆਵੀ ਜਿੰਨੇ ਵੀ ਰਾਗ ਨਾਦ ਸੰਗੀਤ ਨੇ ਉਹਨਾਂ ਨੂੰ ਸਰਵਣ ਕਰਨ ਵੱਲੋਂ ਉਹਨਾਂ ਦੀ ਸੁਰਤ ਮਿਟ ਜਾਂਦੀ ਹੈ। ਉਹਨਾਂ ਦੇ ਕੰਨ, ਉਹਨਾਂ ਦੇ ਸਰਵਣ ਜਿਹੜੇ ਨੇ ਉਹ ਕੇਵਲ ਅਨਹਦ ਨਾਦ ਨੂੰ ਸੁਣ ਕੇ ਉਸ ਅਨਹਦ ਨਾਦ ਦੇ ਵਿੱਚ ਮਗਨ ਹੋ ਜਾਂਦੇ ਨੇ। ਭਾਈ ਗੁਰਦਾਸ ਜੀ ਨੇ ਇਸ ਕਵਿਤ ਦੇ ਵਿੱਚ ਗੁਰੂ ਦੀ ਸਿੱਖਿਆ ਤੇ ਚੱਲਦਿਆਂ ਗੁਰਮੰਤਰ ਦੀ ਕਮਾਈ ਕਰਨ ਵਾਲੇ ਗੁਰਸਿੱਖ ਦੇ ਜੀਵਨ ਬਾਬਤ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ ਕਿ ਜਦੋਂ ਗੁਰੂ ਦੀ ਸਿੱਖਿਆ ਤੇ ਚੱਲ ਕੇ ਗੁਰਮੁਖ ਗੁਰਸਿੱਖ ਜਿਹੜਾ ਗੁਰਮਤਿ ਨੂੰ ਕਮਾਉਂਦਾ ਹੈ, ਉਹਦੇ ਅੰਗ ਅੰਗ ਦੇ ਵਿੱਚ ਪਰਮਾਤਮਾ ਦਾ ਵਾਸ ਹੋ ਜਾਂਦਾ ਹੈ। ਉਹਦੇ ਨੇਤਰ, ਉਹਦੀ ਜੀਭਾ, ਉਹਦੇ ਕੰਨ, ਇੱਕ ਇੱਕ ਅੰਗ ਜਿਹੜਾ ਹੈ ਪਰਮਾਤਮਾ ਦੀ ਅਭੇਦਤਾ ਦੇ ਆਨੰਦ ਨੂੰ ਮਾਣਦਾ ਹੈ। ਇਸ ਅਵਸਥਾ ਨੂੰ ਭਾਈ ਗੁਰਦਾਸ ਜੀ ਕਹਿੰਦੇ ਨੇ, ਰਸਨਾ ਥਕਤ ਭਈ ਕਹਿਤ ਨਾ ਆਏ ਹੈ। ਜੀਭਾ ਥੱਕ ਜਾਂਦੀ ਹੈ ਪਰ ਉਹਨਾਂ ਦੀ ਸ਼ੋਭਾ ਬਿਆਨ ਨਹੀਂ ਕੀਤੀ ਜਾ ਸਕਦੀ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।